ਅ, ਸਤਿ ਸ਼੍ਰੀ ਅਕਾਲ ਜੀ, ਦੀ ਹੈਲੋ ਟਾਈਮਸ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ। ਤੇ ਲੁਧਿਆਣਾ ਦੇ ਵਿੱਚ ਇੱਕ ਵਾਰ ਫਿਰ ਜ਼ਬਰਦਸਤ ਐਕਸਪੋ ਜਿਹੜੀ ਹੈ ਲੱਗਣ ਵਾਲੀ ਆ ਔਰ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੀ ਜਿਹੜੀ ਇਹ ਐਕਸਪੋ ਆ, ਕਾਫੀ ਖਾਸ ਰਹਿਣ ਵਾਲੀ ਆ। ਤੇ ਕੀ ਕੀ ਖਾਸ ਹੋਏਗਾ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਹੈ ਇਹ ਐਕਸਪੋ ਲੱਗਣ ਵਾਲੀ ਹੈ? ਢਿੱਲੋਂ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਰ, ਐਕਸਪੋ ਜਿਹੜੀ ਆ ਲਗਾਉਣ ਜਾ ਰਹੇ ਹੋ, ਕੀ ਕੀ ਖਾਸ ਰਹੇਗਾ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਐਕਸਪੋ 'ਚ?
ਇੰਟੈਕਸ ਐਕਸਪੋ ਦਾ ਥਰਟੀਨਥ ਐਡੀਸ਼ਨ ਹੈ। Interior, exterior, building material, architecture, construction, decor ਦੇ ਉੱਪਰ ਇਹ ਸਾਰੀ ਐਗਜ਼ੀਬਿਸ਼ਨ ਲੱਗ ਰਹੀ ਹੈ। ਤਿੰਨ ਸੌ ਕੰਪਨੀਆਂ ਪੈਨ ਇੰਡੀਆ ਤੋਂ, ਅਰਾਊਂਡ ਦਸ ਹਜ਼ਾਰ ਦੇ ਕਰੀਬ latest innovations, products and services ਸਾਰਾ ਇੱਥੇ ਡਿਸਪਲੇ ਤੇ ਹੋਊਗਾ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇਕੱਤੀ ਜਨਵਰੀ ਤੋਂ ਲੈ ਕੇ ਤਿੰਨ ਫਰਵਰੀ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਪਹੁੰਚੋ, ਮੈਕਸਿਮਮ ਤੋਂ ਮੈਕਸਿਮਮ ਇਹਦਾ ਫਾਇਦਾ ਲਓ।
ਅੱਛਾ, ਇਹਦਾ ਸੈਂਟਰ ਪੁਆਇੰਟ ਕੀ ਰਹੇਗਾ? ਇਸ ਵਿੱਚ ਜਿਹੜੀ ਸਭ ਤੋਂ ਜਿਹੜੀ ਖਾਸ ਹੈ, ਉਹ ਕੀ ਹੋਏਗਾ sir?
Interior interior exterior ਜਾਂ ਬਿਲਡਿੰਗ ਮਟੀਰੀਅਲ ਜਿਹੜੀ ਇੰਡਸਟਰੀ ਹੈ, ਫੈਸ਼ਨ ਇੰਡਸਟਰੀ ਹੈ, ਬਹੁਤ ਫਾਸਟ ਚੇਂਜਿੰਗ ਇੰਡਸਟਰੀ ਹੈ। ਇਹਦੇ 'ਚ ਜੋ ਵੀ ਤੁਸੀਂ ਆ ਕੇ ਦੇਖੋਗੇ, ਜੋ ਤੁਸੀਂ ਪਿਛਲੇ ਸਾਲ ਦੇਖ ਕੇ ਗਏ ਸੀ, ਉਸ ਤੋਂ ਬਿਲਕੁਲ ਚੇਂਜ ਆ। ਅਸੀਂ ਖੁਦ ਪੂਰੇ ਸਾਲ ਇਹਤੇ ਵਰਕਿੰਗ ਕਰਦੇ ਹਾਂ। ਜਿਹੜੇ ਜਿਹੜੀ ਕੰਪਨੀ ਨਾਲ ਅਸੀਂ ਡੀਲ ਕਰਦੇ ਹਾਂ, ਜਿਹੜੇ ਸਾਡੇ ਪਾਰਟਿਸਪੈਂਟਸ ਹਨ, ਉਹਨਾਂ ਗੱਲਾਂ ਬਾਤਾਂ ਤੋਂ ਅਹ, ਇਹ ਪਤਾ ਲੱਗਦਾ ਕਿ ਟੋਟਲ ਪ੍ਰੋਡਕਟ ਹੀ ਚੇਂਜ ਹੋ ਗਏ ਨੇ। ਹੁਣ ਨਵੀਆਂ ਟੈਕਨੋਲੋਜੀ ਆ ਗਈਆਂ। ਤੁਸੀਂ ਬਾਥ ਐਂਡ ਸੈਨੀਟੇਸ਼ਨਸ ਲਓ, ਬਹੁਤ ਕੁਝ ਨਵੀਂ ਟੈਕਨੀਕ ਆ ਗਈ ਹੈ। ਸੈਰਾਮਿਕ ਟਾਈਲਸ ਲੈ ਲਓ, modular kitchens, home office automation, A I ਦਾ ਜ਼ਮਾਨਾ ਹੈ, A I incorporate ਹੋ ਗਈ ਹੈ। ਮਤਲਬ ਬਹੁਤ ਹੀ ਨਵੀਆਂ ਇਨੋਵੇਸ਼ਨਸ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅਗਰ ਤੁਸੀਂ ਕੰਸਟਰਕਸ਼ਨ ਕਰ ਰਹੇ ਹੋ ਜਾਂ ਕਰਨ ਵਾਲੇ ਹੋ, ਅਹ ਚਾਹੇ ਆਫਿਸ ਹੈ, ਚਾਹੇ ਘਰ ਹੈ ਜਾਂ ਬਿਲਡਿੰਗ ਹੈ ਜਾਂ ਫਲੈਟਸ ਨੇ ਜਾਂ ਕੁਝ ਵੀ ਹੈ, ਕਾਲੋਨੀਜ਼ ਬਣਾ ਰਹੇ ਹੋ, ਤਾਂ ਤੁਹਾਨੂੰ ਇੱਥੇ ਆ ਕੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ ਕਿ ਨਵੀਆਂ ਕਿੰਨਾ ਕੁਝ ਆ ਗਿਆ ਜਿਹੜਾ ਕਿ ਸਾਨੂੰ ਕਈ ਵਾਰੀ ਪਤਾ ਵੀ ਨਹੀਂ ਹੁੰਦਾ।
ਸਰ, ਬਹੁਤ ਜ਼ਿਆਦਾ ਜਿਹੜੀਆਂ ਐਕਸਪੋ ਲੱਗਦੀਆਂ ਰਹਿੰਦੀਆਂ ਨੇ, ਪਰ ਉਹਦੇ ਵਿੱਚ ਜਿਹੜਾ ਪੈਨ ਇੰਡੀਆ ਲੈਵਲ ਦੇ ਉੱਤੇ ਬ੍ਰਾਂਡ ਵਾਲੀਆਂ ਕੰਪਨੀਆਂ ਘੱਟ ਜਿਹੜੀਆਂ ਨੇ, ਆਮ ਜਿਹੜੀਆਂ ਮੌਜੂਦਗੀ ਜਿਹੜੀਆਂ ਮੌਜੂਦ ਹੁੰਦੀਆਂ ਨੇ। ਇਹਦੇ ਵਿੱਚ ਜਿਹੜਾ ਆ ਵੱਡੇ ਵੱਡੇ ਕਿਹੜੇ ਬ੍ਰਾਂਡ ਜਿਹੜੇ ਨੇ ਆ ਰਹੇ ਨੇ?
ਇੰਟੈਕਸ ਐਕਸਪੋ ਦੇ ਵਿੱਚ ਆਲਵੇਜ਼ ਬ੍ਰਾਂਡ ਪਾਰਟਿਸਿਪੇਟ ਕਰਦੇ ਆ। ਅਸੀਂ ਸਾਰਿਆਂ ਨੂੰ ਸਪੋਰਟ ਕਰਦੇ ਹਾਂ। ਬ੍ਰਾਂਡਸ ਵੀ ਸਾਡੇ ਨਾਲ ਹੁੰਦੇ ਨੇ, ਸਾਡੇ ਨਾਲ ਸਟਾਰਟਅਪਸ ਵੀ ਹੁੰਦੇ ਨੇ। ਤਾਂ ਜਿੰਨੀਆਂ ਵੀ ਲੀਡਿੰਗ ਕੰਪਨੀਆਂ ਨੇ ਹਰ ਕੈਟਾਗਰੀ ਦੇ ਅੰਦਰ, ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸਾਰੀਆਂ ਆਲ ਲੀਡਿੰਗ ਕੰਪਨੀਆਂ ਇੱਥੇ ਪਾਰਟਿਸਿਪੇਟ ਕਰ
ਅੱਛਾ, ਫਿਰ ਤਰੀਕਾਂ ਦੱਸ ਦਿਓ, ਕਿਹੜੇ ਕਿਹੜੇ ਤਰੀਕਾਂ ਹੈ ਜੀ?
ਇਕੱਤੀ ਜਨਵਰੀ ਤੋਂ ਲੈ ਕੇ ਤਿੰਨ ਫਰਵਰੀ, ਚਾਰ ਦਿਨ ਦਾ ਇਹ ਐਗਜ਼ੀਬਿਸ਼ਨ ਹੈ। ਅਹ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਹੈ, ਸਾਹਨੇਵਾਲ, ਲੁਧਿਆਣਾ।
ਸੋ ਇਕੱਤੀ ਤਰੀਕ ਤੋਂ ਜਿਹੜੀ ਹੈ ਭਾਈ ਇਹ ਐਗਜ਼ੀਬਿਸ਼ਨ ਜਿਹੜੀ ਹੈ ਸਟਾਰਟ ਹੋਣ ਵਾਲੀ ਆ। ਘਰ ਬਣਾ ਰਹੇ ਹੋ, ਕੋਠੀ ਬਣਾ ਰਹੇ ਹੋ, ਕਿੱਦਾਂ ਡੈਕੋਰੇਸ਼ਨ ਕਰਨੀ ਆ, ਕਿਸ ਤਰੀਕੇ ਦਾ ਜਿਹੜਾ ਆ ਸਭ ਕੁਝ ਜਿਹੜਾ ਇੱਥੇ ਮੌਜੂਦ ਮਿਲੇਗਾ, ਉਹ ਵੀ ਇੰਟਰਨੈਸ਼ਨਲ ਲੈਵਲ ਦਾ ਭਾਈ, ਇਹੋ ਜਿਹਾ ਸਟੈਂਡਰਡ ਜਿਹੜਾ ਕਿਤੇ ਨਹੀਂ ਮਿਲਦਾ। ਸੋ ਜੇ ਤੁਸੀਂ ਜਿਹੜਾ ਆ ਡੇਟਾਂ ਜਿਹੜੀਆਂ ਜ਼ਰੂਰ ਨੋਟ ਕਰ ਲਓ, ਇਕੱਤੀ ਤਰੀਕ ਨੂੰ ਜਿਹੜਾ ਆ ਸਾਹਨੇਵਾਲ ਜਿਹੜਾ ਆ, ਤੁਸੀਂ ਇਹ ਦੇਖ ਲਓ, ਬੋਰਡ ਦੇ ਉੱਤੇ ਲਿਖਿਆ ਹੋਇਆ ਇੰਟੈਕਸ ਦੋ ਹਜ਼ਾਰ ਪੱਚੀ ਜਿਹੜੀ ਆ ਐਕਸਪੋ ਲੱਗਣ ਜਾ ਰਹੀ ਏ। ਤੇ ਭਾਈ ਘਰ ਬਣਾਉਣਾ, ਬਾਅਦ ਚ ਪਛਤਾਇਓ ਨਾ। ਵਧੀਆ ਵਧੀਆ ਚੀਜ਼ਾਂ ਜਿਹੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਆ, ਪਿੰਡਾਂ ਵਾਲੇ ਵੀ ਆ ਜਾਓ, ਸ਼ਹਿਰਾਂ ਵਾਲੇ ਵੀ ਆ ਜਾਓ, ਔਰ ਜਿਨ੍ਹਾਂ ਨੇ ਕੁਝ ਨਵਾਂ ਜਿਹੜਾ ਆ ਵੇਖਣਾ ਆ ਤਾਂ ਜ਼ਰੂਰ ਇਸ ਐਗਜ਼ੀਬਿਸ਼ਨ ਦੇ ਵਿੱਚ ਪਹੁੰਚੋ। ਤੁਸੀਂ ਦੇਖ ਰਹੇ ਹੋ ਦੀ ਹੈਲੋ ਟਾਈਮਸ, ਅਗਲੀ ਵਾਰ ਫਿਰ ਮਿਲਾਂਗੇ ਇੱਕ ਵੱਖਰੀ ਖਬਰ ਨਾਲ। ਧੰਨਵਾਦ।